ਲੁਧਿਆਣਾ ਦੇ ਵਿੱਚ ਕੱਲ੍ਹ ਤੋਂ ਪੈ ਰਹੀ ਬਰਸਾਤ ਨੇ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ। ਲੁਧਿਆਣਾ ਦੇ ਤਾਜਪੁਰ ਰੋਡ ਵਿਖੇ ਬੁੱਢੇ ਦਰਿਆ ਦੇ ਵਿੱਚ ਪਏ ਪਾੜ ਦੇ ਕਾਰਨ ਆਰਜੀ ਤੌਰ ਤੇ ਬਣੀਆਂ ਸੌ ਤੋਂ ਵੱਧ ਝੌਂਪੜੀਆਂ ਪਾਣੀ ਦੇ ਵਿੱਚ ਡੁੱਬ ਗਈਆਂ। ਜਿਵੇਂ ਕਿਵੇਂ ਕਰਕੇ ਰਹਿ ਰਹੇ ਇਸ ਝੁੱਗੀ ਦੇ ਲੋਕਾਂ ਦੇ ਵੱਲੋਂ ਆਪਣਾ ਸਮਾਨ ਇਕੱਠਾ ਕਰਕੇ ਸੜਕ ਕਿਨਾਰੇ ਆਸਰਾ ਲਿਆ ਗਿਆ। ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਡਿਪਟੀ ਕਮਿਸ਼ਨਰ ਲੁਧਿਆਣਾ ਸੁਰਭੀ ਮਲਿਕ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਤੇ ਮੌਕੇ ਤੇ ਹੀ ਮੈਡੀਕਲ ਟੀਮਾਂ ਵੀ ਬੁਲਾਈਆਂ ਗਈਆਂ। ਵਿਧਾਇਕ ਦੇ ਵੱਲੋਂ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਆਦੇਸ਼ ਵੀ ਦਿੱਤੇ ਗਏ ਅਤੇ ਜਿਸ ਦੇ ਕਾਰਨ ਕੁੰਭਕਰਨੀ ਨੀਂਦ ਸੁੱਤਾ ਨਗਰ ਨਿਗਮ ਆਪਣੀਆਂ ਜੇਸੀਬੀ ਮਸ਼ੀਨਾਂ ਲੈ ਕੇ ਬੁੱਢੇ ਦਰਿਆ ਦੀ ਸਫਾਈ ਦੇ ਲਈ ਮੈਦਾਨ ਦੇ ਵਿੱਚ ਉਤਰ ਗਿਆ।
कि, कितने बजे पता लगा आपको कि ये पानी टूट गया?
पता जी हमारे को लग गया था पाँच बजे ही, तो ठीक है, पाँच बजे किसी को कहा तो ਮਾੜੀ ਮੋਟੀ ਮਿੱਟੀ ਸੁੱਟ ਕੇ ਕਰਮਚਾਰੀ ਚਲੇ ਗਏ। ਉਹਦੇ ਬਾਅਦ ਫਿਰ ਪਾਣੀ ਦਾ ਬਟਨ ਨਾਲੇ ਦੀ ਉਹ ਟੁੱਟ ਗਈ, ਟੁੱਟ ਕੇ ਭਰਦੇ ਭਰਦੇ ਸਾਰਾ ਭਰ ਗਿਆ।
ਕਿੰਨੀ ਜਗ੍ਹਾ ਤੋਂ ਟੁੱਟਿਆ ਨਾਲਾ?
ਦੋ ਥਾਂ ਤੋਂ ਟੁੱਟਿਆ, ਇੱਕ ਮੱਛੀ ਮਾਰਕੀਟ ਤੋਂ ਔਰ ਇੱਕ ਅੱਗੋਂ ਤੋਂ।
ਇਹ ਓਵਰਫਲੋ ਪਿੱਛੋਂ ਪਾਣੀ ਆਇਆ ਜਾਂ ਜਿਹੜਾ ਨਾਲਾ ਸਾਫ਼ ਨਹੀਂ ਹੋਇਆ ਉਹਦੇ ਕਰਕੇ ਹੈ?
ਉਸ ਨਾਲਾ ਸਾਫ਼ ਨਹੀਂ ਹੋਇਆ, ਜਿਹੜਾ ਘਾਹ ਘੂਹ ਲੱਗਿਆ ਸੀ ਨਾ, ਉਹਨੇ ਅੱਗੇ ਪਾਣੀ ਜਾਣ ਨਹੀਂ ਦਿੱਤਾ, ਉਹ ਬੰਦ ਲੱਗਿਆ ਤਾਂ ਉਹ ਪਾਣੀ ਟੁੱਟ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ।
ਤੁਹਾਨੂੰ ਪਾਣੀ ਟੁੱਟਣ ਤੋਂ ਬਾਅਦ ਹੀ ਪਤਾ ਲੱਗਿਆ?
ਹਾਂ, ਪਾਣੀ ਟੁੱਟਣ ਤੋਂ ਬਾਅਦ ਹੀ ਪਤਾ ਲੱਗਿਆ ਜੀ।
ਓਕੇ।
हमारा सारा सामान खराब हो चुका है। हम तो आटा चूनता वो भी सारा खराब हो गया। हम भूखे प्यासे सबके कल से ही पड़े हैं।
कोई कर्मचारी, प्रशासन अधिकारी आया यहाँ पे?
कोई भी नहीं आया, कोई हमारे को देखने तक भी नहीं आया।
कितना नुकसान?
बहुत ज़्यादा नुकसान हो गए।
भर जाता है इधर। हर ही साल सावन के महीने में सब ऐसे भर जाता, सारा सामान चला गया हमारा।
पहले थोड़ा पानी आया था, अब बहुत ज़्यादा आने लगा।
सारे बस बच्चे बच्चे बचाए हम, सारा सामान खराब हो गया, बहुत ज्यादा पानी भर गया इधर, बहुत परेशानी आ रही है।
बच्चों का डूबने का डर था।
ਨਾ ਸਾਡੇ ਕੋਲ ਕੋਈ ਐਮਐਲਏ ਆਇਆ ਪੁੱਛਣ ਵਾਸਤੇ ਵੀ ਤੁਹਾਡਾ ਹਾਲ ਕੀ ਹੈਗਾ, ਠੀਕ ਹੈ। ਹੁਣ ਸਾਡੇ ਬੱਚੇ ਵੀ ਡੁੱਬੀ ਜਾਂਦੇ ਨੇ, ਹੁਣ ਸਮਾਨ ਕੱਢਣ ਦੀ ਤਿਆਰੀ ਹੋ ਰਹੀ ਨੇ। ਸਵੇਰ ਦੇ ਸਾਡੇ ਕੋਲ ਕੋਈ ਆਏ ਨਹੀਂ, ਨਾ ਕੋਈ ਐਮਐਲਏ ਆਇਆ, ਨਾ ਕੋਈ ਵਾਰਡ ਪਰਸਦ ਆਇਆ, ਸਾਨੂੰ ਕੋਈ ਪੁੱਛਣ ਨਹੀਂ ਆਇਆ, ਠੀਕ ਹੈ।
ਤੁਸੀਂ ਕੋਈ ਜਾਣਕਾਰੀ ਦਿੱਤੀ ਡਿਪਾਰਟਮੈਂਟ ਨੂੰ?
ਬੋ ਜੀ, ਅਸੀਂ ਸਵੇਰੇ ਫੋਨ ਕੀਤਾ ਸੀ, ਅੱਠ ਵਜੇ ਫੋਨ ਕੀਤਾ ਸੀ ਇਹਦੇ ਪੋਲੇ ਦਫ਼ਤਰ, ਉਹ ਕਹਿ ਰਿਹਾ ਮੈਂ ਆ ਰਿਹਾ ਜੀ, ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਠੀਕ ਹੈ, ਬਹੁਤ ਨੁਕਸਾਨ ਹੋਇਆ ਬਾਊ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਹੁਣ ਦੇਖੋ ਸਾਡੇ ਕੱਪੜੇ, ਸਾਡੇ ਖਾਣ ਪੀਣ ਦਾ ਸਮਾਨ ਸੀ, ਆਟਾ ਚੂਨ ਸੀ, ਸਾਰਾ ਅੰਦਰ ਡੁੱਬ ਗਿਆ, ਠੀਕ ਹੈ। ਹੁਣ ਇਹ ਕੱਲ ਪੰਜ ਵਜੇ ਤੋਂ ਤਿੰਨ ਵਜੇ ਤੋਂ ਲੱਗਿਆ ਸੀ, ਪੰਜ ਵਜੇ ਤੱਕ, ਠੀਕ ਹੈ।
ਕਿੰਨੇ ਵਜੇ ਕਿੰਨੇ ਵਜੇ ਪਾੜ ਪਿਆ ਹੈ?
ਹੁਣ ਦੇਖ ਲਓ ਰਾਤ ਰਾਤ ਨੂੰ ਇਹ ਕੰਮ ਹੋਇਆ, ਠੀਕ ਹੈ। ਰਾਤ ਨੂੰ ਅਸੀਂ ਭੱਜ ਕੇ ਨਿਕਲੇ ਉੱਥੇ ਰੋਡ ਦੇ ਉੱਤੇ ਆਏ ਸੀ, ਠੀਕ ਹੈ। ਕੱਲ ਅਸੀਂ ਸੁੱਤੇ ਪਏ ਹਾਂ, ਸਾਡੇ ਕੋਲ ਕੋਈ Punjab ਸਰਕਾਰ ਨਹੀਂ ਆਈ ਸਾਡੇ ਕੋਲ, ਠੀਕ ਹੈ।
ਗਰੇਵਾਲ ਸਾਹਿਬ ਵੀ ਹਲਕਾ ਪੂਰਬੀ ਦੇ ਨੇ ਜਾਇਜ਼ਾ ਲੈਣ ਪਹੁੰਚਿਆ। ਗਰੇਵਾਲ ਸਾਹਿਬ, ਲਗਾਤਾਰ ਦਰਿਆ ਵੱਲੋਂ ਮਾਰ ਕਰਕੇ ਗਰੀਬ ਲੋਕਾਂ ਦਾ ਨੁਕਸਾਨ ਕੀਤਾ ਗਿਆ, ਵੱਡਾ ਪ੍ਰਸ਼ਾਸਨ ਦਾ ਅਮਲਾ ਪਹੁੰਚਿਆ, ਤੁਸੀਂ ਪਹੁੰਚੇ ਹੋ, ਕਿੱਦਾਂ ਦਾ ਮੁਆਇਨਾ ਕੀਤਾ, ਲੋਕਾਂ ਨੇ ਕੀ ਦੱਸਿਆ, ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਬਿਲਕੁਲ, ਸਾਰੇ ਵਿਚਾਰੇ ਜਿਹੜੇ ਗਰੀਬ ਲੋਕ ਨੇ ਝੁੱਗੀਆਂ ਝੋਪੜੀ ਵਾਲੇ, ਉਹ ਬਾਹਰ ਸੜਕ ਤੇ ਬੈਠੇ ਨੇ।
ਹਾਂ ਹਾਂਜੀ
ਕਾਫੀ ਵੱਡੀ ਮਤਲਬ ਕਿ ਜਿਹੜਾ ਨੁਕਸਾਨ ਉਹਨਾਂ ਦਾ ਬਹੁਤ ਜ਼ਿਆਦਾ ਕਹਿ ਸਕਦੇ ਆ ਵੀ ਘਰੇਲੂ ਸਾਰੇ ਸਮਾਨ ਦਾ ਨੁਕਸਾਨ ਹੋ ਗਿਆ। ਪ੍ਰਮਾਤਮਾ ਦੀ ਕਿਰਪਾ ਨਾਲ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਉਹਦੇ ਵਾਸਤੇ ਡੀ ਸਾਹਿਬ, ਮਤਲਬ ਕਿ ਕਮਿਸ਼ਨਰ ਸਾਹਿਬ, ਸਾਰੇ ਹੀ ਕਾਰਪੋਰੇਸ਼ਨ ਕਮਿਸ਼ਨਰ, ਸਾਰਾ ਹੀ ਅਮਲਾ ਫੈਲਾ ਇੱਥੇ ਆਇਆ ਹੋਇਆ ਵਾ, ਕਿਉਂਕਿ ਸਵੇਰ ਤੋਂ ਹੀ ਮੈਂ ਮਤਲਬ ਕਿ ਫੋਨ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਉਸ ਟਾਈਮ ਹੀ ਪਹੁੰਚ ਗਿਆ ਤੇ ਇਹਦਾ ਹੱਲ ਵੀ ਕਰ ਰਹੇ ਇਹਦਾ ਹੱਲ ਵੀ ਕਰ ਰਹੇ ਤੇ ਨਾਲ ਇਹਨਾਂ ਵਾਸਤੇ ਖਾਣੇ ਦਾ ਪ੍ਰਬੰਧ, ਦੁੱਧ ਦਾ, ਜਿਹੜੇ ਬੱਚਿਆਂ ਵਾਸਤੇ ਦੁੱਧ, ਬ੍ਰੈਡ, ਬਿਸਕੁਟ ਤੇ ਨਾਲ ਰੋਟੀ ਦਾ ਪ੍ਰਬੰਧ ਵੀ ਕਰ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਵੀ ਕਰਨ ਜਾ ਰਹੇ ਹਾਂ ਸਰਕਾਰੀ ਸਕੂਲ ਦੇ ਵਿੱਚ, ਕਿਉਂਕਿ ਜਿੰਨਾ ਚਿਰ ਬਰਸਾਤ ਅੱਗੇ ਆਉਣ ਦੀ ਹੋਰ ਸੰਭਾਵਨਾ ਹੈਗੀ ਆ, ਤਾਂ ਕਿ ਇਹਨਾਂ ਨੂੰ ਰਿਲੀਫ ਮਿਲ ਸਕੇ।
ਹੂੰ ਹੂੰ ਬਿਲਕੁਲ ਬਿਲਕੁਲ।
ਔਰ ਇਹਦਾ ਕਾਰਨ ਕੀ ਸੀ? ਪਿੱਛੋਂ ਬਹੁਤ ਅੱਗੇ ਅੱਜ ਤੱਕ ਇੱਥੇ ਪ੍ਰੋਬਲਮ ਨਹੀਂ ਗਈ ਕਿਤੇ, ਪਹਿਲੀ ਵਾਰੀ ਇਹ ਇਸ ਤਰ੍ਹਾਂ ਦਾ ਔਰ ਕਿਉਂਕਿ ਇੱਕਦਮ ਮੀਂਹ ਪਿਆ ਤੇ ਪਿੱਛੋਂ ਪਾਣੀ ਜ਼ਿਆਦਾ ਆਉਣ ਕਰਕੇ ਹੋ ਗਿਆ ਤੇ ਪਹਿਲਾਂ ਅੱਜ ਤੱਕ ਇਸ ਜਗ੍ਹਾ ਇਸ ਪੁਆਇੰਟ ਤੇ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ, ਪਰ ਜਿਹੜੀ ਪ੍ਰੋਬਲਮ ਆਈ ਉਹਦਾ ਸੋਲਵ ਕਰਨਾ ਸਾਡੀ ਡਿਊਟੀ ਆ।
ਗਰੇਵਾਲ ਸਾਹਿਬ, ਕਿੰਨਾ ਪਰਿਵਾਰ ਰਹਿੰਦਾ ਸੀ ਉਰੇ?
ਮੈਂ ਇੱਥੇ ਤਕਰੀਬਨ ਪੰਜ ਛੇ ਸੌ ਲੋਕ ਨੇ ਜਿਹੜੇ ਝੁੱਗੀਆਂ 'ਚ ਜਾਂਦੇ ਬੱਚਿਆਂ ਸਮੇਤ, ਤੇ ਇੱਕ ਨਾਲ ਹੋਰ ਪੁਆਇੰਟ ਆ, ਉੱਥੇ ਵੀ ਰਿਹਾਇਸ਼, ਉੱਥੇ ਵੀ ਮਤਲਬ ਕਿ ਪਾਣੀ ਆ ਗਿਆ, ਉੱਥੇ ਵੀ ਹੁਣ ਜਾ ਰਹੇ ਹਾਂ ਅਸੀਂ।
ਹੂੰ
ਤੇ ਬਿਲਕੁਲ ਸਾਡੀ ਡਿਊਟੀ ਆ, ਮੇਰੀ ਮਤਲਬ ਕਿ ਇਹਨਾਂ ਦਾ ਸੇਵਾਦਾਰ ਆ ਤੇ ਸਾਰਾ ਪ੍ਰਸ਼ਾਸਨ, ਡੀਸੀ, ਕਮਿਸ਼ਨਰ ਤਾਂ ਹੀ ਇਸ ਕਰਕੇ ਬੁਲਾਏ ਨੇ ਤਾਂ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਅੱਗੇ ਤੋਂ ਵੀ ਪ੍ਰੋਬਲਮ ਹੋਵੇ ਇਹਦਾ ਵੀ ਹੱਲ ਕੀਤਾ ਜਾਵੇ।
ਅੱਛਾ
ਐਮਐਲਏ ਸਾਹਿਬ, ਅ, ਬਰਸਾਤਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਅਲਰਟ ਵੀ ਕੀਤਾ ਜਾਂਦਾ ਔਰ ਸਪੈਸ਼ਲ ਪੀਸੀਆਰ ਦਸਤੇ ਲਗਾਏ ਜਾਂਦੇ ਆ, ਕੀ ਇਸ ਵਾਰ ਕੋਈ ਇਸ ਤਰ੍ਹਾਂ ਦੀ ਢਿੱਲ ਦੇ ਕਾਰਨ ਤਾਂ ਨਹੀਂ ਇਸ ਤਰ੍ਹਾਂ ਦਾ ਕਾਰਨ ਹੋਇਆ?
ਬਿਲਕੁਲ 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 ਸਾਡੇ ਮੁੱਖ ਮੰਤਰੀ ਮਾਨਯੋਗ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਪਹਿਲਾਂ ਹੀ ਹਦਾਇਤ ਕੀਤੀ ਗਈ ਹੈ ਵੀ ਬਰਸਾਤਾਂ ਤੋਂ ਪਹਿਲਾਂ ਹੱਲ ਕੀਤਾ ਜਾਵੇ ਔਰ ਲੱਗਿਆ ਵੀ ਹੋਇਆ ਸਾਰਾ ਅਮਲਾ ਪਹਿਲਾਂ, ਪਰ ਇਸ ਪੁਆਇੰਟ ਤੇ ਅੱਜ ਤੱਕ ਕਦੇ ਦਿੱਕਤ ਨਹੀਂ ਆਈ। ਉਹ ਮਤਲਬ ਕਿ ਪਿੱਛੋਂ ਬੂਟੀ ਰੁੜ ਕੇ ਆਉਣ ਨਾਲ ਇਹ ਦਿੱਕਤ ਆਈ ਹੈ ਤੇ ਇਹਦਾ ਹੱਲ ਕਰ ਰਹੇ ਹਾਂ ਔਰ ਸਾਡੀ ਡਿਊਟੀ ਹੈ ਇਹ ਬਿਲਕੁਲ ਇਹਦਾ ਹੱਲ ਕਰਕੇ ਇਹਨਾਂ ਨੂੰ ਜੋ ਵੀ ਰਿਲੀਫ ਹੈ, ਇਹਨਾਂ ਨੂੰ ਮਦਦ ਸਾਡੀ ਡਿਊਟੀ
ਅੱਛਾ, ਇੱਕ ਗਰੇਵਾਲ ਸਾਹਿਬ, ਤੁਹਾਡੇ ਦਫ਼ਤਰ ਦੇ ਸਾਹਮਣੇ ਵੀ ਝੁੱਗੀਆਂ ਪੈਂਦੇ ਨੇ, ਉੱਥੇ ਮਾਹੌਲ ਠੀਕ ਆ? ਉੱਥੇ ਤਾਂ ਨਹੀਂ ਕੋਈ ਇਹੋ ਜਿਹੀ ਪਾਣੀ ਨੇ ਮਾਰ ਕੀਤੀ
ਹੈ। ਨਹੀਂ, ਦਫ਼ਤਰ ਦੇ ਸਾਹਮਣੇ ਹਾਂ ਨਹੀਂ, ਉੱਥੇ ਉੱਥੇ ਕੋਈ ਗੱਲ ਨਹੀਂ, ਉੱਥੇ ਬਿਲਕੁਲ ਸਹੀ ਆ, ਉੱਚੀ ਆ ਜਗ੍ਹਾ ਨੇ।
ਇੱਧਰਲੇ ਪਾਸੇ?
ਇਹ ਥੋੜਾ ਨੀਵੀਂ ਜਗ੍ਹਾ ਵਾ ਤੇ ਇਹ ਸਮਝ ਲਓ ਕਹਿ ਸਕਦੇ ਆ ਵੀ ਖਾਲੀ ਜਗ੍ਹਾ ਪਈ ਸੀ, ਕੁਝ ਸਰਕਾਰੀ ਆ, ਕੁਝ ਇਹ ਕੇਸ ਚੱਲਦਾ, ਇਹਦੇ 'ਚ ਲੋਕ ਆ ਕੇ ਬਹਿ ਗਏ ਤੇ ਨੀਵੀਂ ਜਗ੍ਹਾ ਹੋਣ ਕਰਕੇ ਇੱਥੇ ਵੱਡੀ ਪ੍ਰੋਬਲਮ ਆਈ ਆ।
ਅੱਛਾ, ਹੁਣ ਅਖੀਰ 'ਚ ਦੱਸ ਦਿਓ, ਜਦੋਂ ਮੰਨ ਲਓ ਤੁਸੀਂ ਇੱਥੋਂ ਇਹਨਾਂ ਨੂੰ ਚੁਕਾ ਦਿਓਗੇ ਜਾਂ ਦੂਏ ਪਾਸੇ ਭੇਜੋਗੇ, ਦੁਬਾਰੇ ਤਾਂ ਨਹੀਂ ਇਹ ਲੋਕ ਦੁਬਾਰੇ ਇੱਥੇ ਆ ਕੇ ਬਹਿ ਜਾਣਗੇ ਫਿਰ?
ਨਹੀਂ, ਇਹਨਾਂ ਦਾ ਕੋਈ ਨਾ ਕੋਈ ਹੱਲ ਸਰਕਾਰ ਦੀ ਡਿਊਟੀ ਹੈ, ਇਹਨਾਂ ਦਾ ਕੋਈ ਨਾ ਕੋਈ ਰਿਹਾਇਸ਼ ਦਾ ਹੱਲ ਕਰਨਾ, ਬੇਘਰਾਂ ਨੂੰ ਘਰ ਦੇਣੇ ਔਰ ਸਾਡੇ ਸਾਡੀ ਸਰਕਾਰ ਦੀ ਡਿਊਟੀ ਹੈ, ਇਹਨਾਂ ਦਾ ਉਹ ਵੀ ਹੱਲ ਕਰਾਂਗੇ। ਤੇ ਜਿੱਥੇ ਕਿਤੇ ਪ੍ਰੋਬਲਮ ਹੁੰਦੀ ਹੈ, ਜਿੱਥੇ ਇਸ ਤਰ੍ਹਾਂ ਦੇ ਏਰੀਏ 'ਚ ਨਹੀਂ ਮਿਲ ਕੇ ਅੱਗੇ ਤੋਂ ਬੈਠਣ ਵੀ ਦੇਵਾਂਗੇ ਤੇ ਹੋਰ ਇਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਕੇ ਦੇਵਾਂਗੇ।
ਧੰਨਵਾਦ ਜੀ।
ਧੰਨਵਾਦ।
ਅ, ਅਸੀਂ ਅੱਜ ਕਮਿਸ਼ਨਰ ਮੈਡਮ, ਐਮਐਲਏ ਸਾਹਿਬ ਤੇ ਮੈਂ ਇੱਥੇ ਅਸੀਂ ਆਏ ਹੈਗੇ ਆ। ਰਾਤ ਦੀਆਂ ਕਾਰਪੋਰੇਸ਼ਨ ਦੀਆਂ, ਨਹਿਰੀ ਵਿਭਾਗ ਦੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਨੇ।
ਹੂੰ
ਅ, ਇੱਕ ਪਾਸੇ ਇੱਥੇ ਤਾਜਪੁਰ ਦੇ ਨੇੜੇ ਅ, ਪਾਣੀ ਵਧਣ ਕਾਰਨ ਲੋ ਲਾਈਂਗ ਏਰੀਆ, ਜਿੱਥੇ ਕੁਝ ਝੁੱਗੀ ਵਾਲੇ ਸੀਗੇ, ਉੱਥੇ ਪਾਣੀ ਵੜਿਆ ਹੈਗਾ। ਮੌਕੇ ਤੇ ਅਸੀਂ ਆਏ ਹੈਗੇ ਆ। ਆਲਦੋ ਰਾਤ ਦੀਆਂ ਹੀ ਕਾਰਪੋਰੇਸ਼ਨ ਦੀਆਂ ਮਸ਼ੀਨਾਂ ਅੱਡ ਅੱਡ ਪੁਲੀਆਂ ਤੇ ਲੱਗੀਆਂ ਸੀਗੀਆਂ ਬੂਟੀ ਕਲੀਅਰ ਕਰਨ ਵਾਸਤੇ, but we have tried to find out ਕਿ ਇਦਾਂ ਕਿਉਂ ਹੋਇਆ ਹੈ ਕਿ ਇੱਕ ਦਿਨ ਦੇ ਪਾਣੀ ਵਾਸਤੇ ਲੈਵਲ ਇੰਨਾ ਵੱਧ ਗਿਆ ਕਿ ਦੁਬਾਰਾ ਘਟਿਆ ਨਹੀਂ ਹੈ।
ਹੂੰ ਜੀ
ਇਹਦੇ ਦੋ ਕਾਰਨ ਹੋ ਸਕਦੇ ਨੇ, ਜਾਂ ਤਾਂ ਪਿੱਛੋਂ ਮੀਂਹ ਜ਼ਿਆਦਾ ਪਿਆ ਹੈ ਤੇ ਸਰਫੇਸ ਰਨ ਆਫਸ ਬਹੁਤ ਜ਼ਿਆਦਾ ਰਹੇ ਨੇ, ਜਾਂ ਡਾਊਨ ਸਟਰੀਮ ਤੇ ਹੋ ਸਕਦਾ ਹੈਗਾ ਕਿਤੇ ਨਾ ਕਿਤੇ ਕੋਈ ਬਲੋਕੇਜ ਹੋਵੇ ਐਂਡ ਬਲੋਕੇਜ ਨੂੰ ਹੋਰ ਜਲਦੀ You know ਉਹਦਾ ਨਿਪਟਾਰਾ ਕਰਨ ਦੀ ਲੋੜ ਹੈ।
ਹੂੰ
ਨਾਲ ਦੇ ਨਾਲ ਲਿਮਿਟ ਦੇ ਵਿਦਿਨ ਵੀ ਜਿਹੜੀਆਂ ਪੁਲੀਆਂ ਨੇ, ਪਾਣੀ ਹਰ ਸਾਲ ਵੱਧਦਾ ਹੈਗਾ। ਕਦੇ ਕਦੇ ਕਿਤੇ ਕਿਤੇ ਥੋੜੇ ਥੋੜੇ ਏਰੀਆ ਦੇ ਵਿੱਚ ਬ੍ਰਿਜਸ ਲੋ ਲਾਈਂਗ ਹੋਣ ਕਰਕੇ ਬੂਟੀ ਫਸ ਜਾਂਦੀ ਹੈਗੀ ਹੈ, ਥੋੜਾ ਥੋੜਾ ਬ੍ਰੀਚ ਹੁੰਦਾ ਵੀ ਹੈਗਾ। ਤੁਸੀਂ ਆਪ ਦੇਖ ਸਕਦੇ ਹੋ ਦੈਟ ਰਾਤ ਦੀਆਂ ਜਿਹੜੀ ਜੇਸੀਬੀਜ਼ ਐਂਡ ਟਿੱਪਰਸ ਲੱਗੇ ਆ, ਕਿੰਨੀ ਮਾਤਰਾ ਦੇ ਵਿੱਚ ਬੂਟੀ ਆਲਰੇਡੀ ਕਲੀਅਰ ਕਰ ਦਿੱਤੀ ਗਈ ਹੈ। ਹੁਣ ਅਸੀਂ ਆ ਕੇ ਜਿਹੜਾ ਹੈਗਾ ਇਸ ਐਫਰਟ ਨੂੰ ਡਬਲ ਵੀ ਕੀਤਾ ਹੈਗਾ। ਜਿਹੜੀ ਬਾਕੀ ਜ਼ੋਨਾਂ ਦੇ ਵਿੱਚ ਮਸ਼ੀਨਾਂ ਲੱਗੀਆਂ ਸੀਗੀਆਂ, ਜਿਹੜੀ ਬਾਕੀ ਜ਼ੋਨਾਂ ਦੀਆਂ ਪੁਲੀਆਂ ਦੇ ਵਿੱਚ ਬੂਟੀ ਕਲੀਅਰ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਕੁਝ ਸਮੇਂ ਵਾਸਤੇ ਇੱਥੇ ਰੀਡਾਈਵਰਟ ਕੀਤਾ ਸੋ that ਇੱਧਰ ਦੀ ਜਿਹੜੀ ਐਫਰਟ ਹੈ ਉਹ ਹੋਰ ਡਬਲ ਪੇਸ ਨਾਲ ਹੋ ਸਕੇ। ਨਾਲ ਦੇ ਨਾਲ ਮੇਰੇ ਇੱਕ S D M, that is S D M West, ਉਹ ਸਪੈਸ਼ਲੀ ਐਕਸੀਅਨ ਇਰੀਗੇਸ਼ਨ ਦੇ ਨਾਲ ਅਪਸਟ੍ਰੀਮ ਦਾ ਏਰੀਆ ਚੈੱਕ ਕਰਨ ਵਾਸਤੇ, ਕਿਉਂਕਿ ਨੀਲੋ ਡਰੇਨ ਦਾ ਪਾਣੀ ਨਹੀਂ ਪੈ ਰਿਹਾ, ਉਹ ਅਸੀਂ ਚੈੱਕ ਕਰ ਲਿਆ, ਕੋਈ ਬ੍ਰੀਚ ਨਹੀਂ ਹੋਇਆ, ਦਸ ਦਿਨ ਦਾ ਬੰਦ ਹੈ ਪਾਣੀ। ਉਸ ਚੀਜ਼ ਨੂੰ ਦੇਖਣ ਵਾਸਤੇ ਤੇ ਡਾਊਨ ਸਟ੍ਰੀਮ ਦੀ ਕੋਈ ਜਿਹੜਾ ਕਲੀਅਰੈਂਸ ਦਾ ਕੰਮ ਹੈ, ਉਹਨੂੰ ਉਹਦੇ ਵਿੱਚ ਇਜ਼ਾਫਾ ਤੇ ਤੇਜ਼ੀ ਲਿਆਉਣ ਵਾਸਤੇ ਇੱਕ ਐਸਡੀਐਮ ਸਾਹਿਬ ਦੀ ਡਿਊਟੀ ਇਸ ਚੀਜ਼ ਤੇ ਲਾਈ ਹੈ, ਨਾਲ ਐਕਸੀਅਨ ਇਰੀਗੇਸ਼ਨ ਨੂੰ ਲਗਾਇਆ ਹੈ so that outside limit upstream downstream area ਦਾ ਉਹ ਦੇਖ ਸਕਣ। ਕਮਿਸ਼ਨਰ ਮੈਡਮ, ਜੁਆਇੰਟ ਕਮਿਸ਼ਨਰ ਵਗੈਰਾ ਪੂਰੇ ਕਾਰਪੋਰੇਸ਼ਨ ਲਿਮਿਟ ਦੇ ਵਿੱਚ ਐਂਡ ਇਨਸੀਡੈਂਟ ਸਾਈਟ ਦੇ ਵਿੱਚ ਕਿਵੇਂ ਐਫਰਟਸ ਨੂੰ ਡਬਲ ਕਰ ਸਕਦੇ ਆ, ਉਹ ਦੇਖ ਰਹੇ ਹੈ। ਜਿਹੜੇ ਐਸਡੀਐਮ ਈਸਟ ਨੇ ਜਸਲੀਨ, ਉਹ ਇਨਸੀਡੈਂਟ ਮੌਕੇ ਤੇ ਅਰੇਂਜਮੈਂਟਸ ਕਰ ਰਹੇ ਨੇ। ਸੋ ਫੋਰ ਐਗਜ਼ਾਮਪਲ, ਇੱਕ ਰਿਲੀਫ ਏਰੀਆ ਟੈਂਪਰੇਰੀ ਸਕੂਲ ਅਸੀਂ ਆਈਡੈਂਟੀਫਾਈ ਕੀਤਾ ਹੈ, ਉਧਰ ਅਸੀਂ ਕਿਸ ਤਰ੍ਹਾਂ ਜਿਹੜੇ ਸੌ ਦੋ ਸੌ ਲੋਕ ਅਫੈਕਟ ਹੋਏ ਆ ਪਲੱਸ ਬਚੇ ਹੋਏ ਆ, ਉਹਨਾਂ ਨੂੰ ਜਲਦ ਹੀ ਸੈਕਟਰੀ ਆਰਟੀਏ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਉੱਥੇ ਸ਼ਿਫਟ ਕਰਾਵਾਂਗੇ, ਜਦ ਤੱਕ ਇਹ ਏਰੀਆ ਕਲੀਅਰ ਨਹੀਂ ਹੁੰਦਾ ਪ੍ਰੋਪਰਲੀ। ਸੈਕੰਡਲੀ, ਉਹਨਾਂ ਦਾ ਖਾਣ ਪੀਣ ਦਾ, ਲੰਗਰ ਦਾ, ਰਿਲੀਫ ਦਾ, ਮੈਡੀਕਲ ਟੀਮਸ ਜਿਹੜੀਆਂ ਹੈਗੀਆਂ ਉਹ ਸਾਰੀਆਂ ਮੋਬਿਲਾਈਜ਼ ਹੋ ਗਈਆਂ ਹੈਗੀਆਂ। ਨਾਲ ਦੇ ਨਾਲ ਬੱਚਿਆਂ ਵਾਸਤੇ ਨਿਊਟ੍ਰੀਸ਼ਨਲ ਫੂਡ ਦਾ ਵੀ ਅਰੇਂਜਮੈਂਟ ਹੋ ਗਿਆ। So very soon we will start shifting these people out of here. At this point we are only focusing on immediate relief ਜਿਹੜੀ ਲੋਕਾਂ ਨੂੰ ਹੋਈ ਹੈਗੀ ਹੈ, ਬਟ ਅਸੀਂ ਫੇਰ ਪੁਰਜ਼ੋਰ ਲੋਕਾਂ ਨੂੰ ਅਪੀਲ ਕਰਦੇ ਹਾਂ that low lying areas ਕੁਝ ਕੁਝ ਏਰੀਆ ਦੇ ਵਿੱਚ ਸ਼ਹਿਰ ਦੇ ਵਿੱਚ ਹੈਗੇ ਹੈ and we should try to avoid ਕਿ ਅਸੀਂ ਲੋ ਲਾਈਂਗ ਏਰੀਆਜ਼ ਦੇ ਵਿੱਚ, ਸਪੈਸ਼ਲੀ ਜਿਹੜੇ ਕਨਾਲਸ ਐਂਡ ਦਰਿਆ ਦੇ ਬੈਂਕ ਦੇ ਵਿੱਚ ਹੈਗੇ, ਅਸੀਂ ਇਨਕਰੋਚਮੈਂਟਾਂ ਨਾ ਕਰੀਏ। ਐਟ this point ਮੈਂ ਇਸ ਗੱਲ ਬਾਰੇ ਗੱਲ ਨਹੀਂ ਕਰਨਾ ਚਾਹੁੰਦੀ ਹਾਂ, because ਸਾਡਾ ਸਭ ਤੋਂ ਪਹਿਲਾ ਜਿਹੜਾ ਰਿਲੀਫ ਮੈਜਰ ਹੈਗਾ ਉਹ ਇੱਥੇ ਸਿਚੁਏਸ਼ਨ ਨੂੰ ਸਾਂਭਣ ਦਾ ਹੈਗਾ ਤੇ ਜਿਹੜੇ ਲੋਕ ਅਫੈਕਟ ਹੋਏ ਹੈ ਉਹਨਾਂ ਨੂੰ ਮੈਡੀਕਲ ਐਂਡ ਫੂਡ ਰਿਲੀਫ ਦੇਣ ਦਾ ਹੈਗਾ। I can assure you ਕਿ ਪੂਰੀ ਪ੍ਰਸ਼ਾਸਨ ਇੱਥੇ ਹੈਗੀ ਹੈ, ਐਮਐਲਏ ਸਾਹਿਬ ਹੈਗੇ ਹੈ। We will make sure that the situation is adequately handled. Apart from immediate ਜਿਹੜਾ ਆਪਾਂ ਨੂੰ ਕੰਮ ਕਰਨਾ ਹੈਗਾ, ਸਾਡੀ ਸਾਰੀਆਂ ਟੀਮਾਂ, ਇਨਫੈਕਟ ਨੈਸ਼ਨਲ ਹਾਈਵੇ ਦੀ ਵੀ ਟੀਮ ਨੂੰ ਅਸੀਂ ਵਿੱਚ ਲਗਾ ਕੇ ਉਹਨਾਂ ਦੀ ਹੈਲਪ ਲੈ ਕੇ ਇਹ ਐਗਜ਼ਾਮਿਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਹੁਣ ਦੁਬਾਰਾ ਮੀਂਹ ਪੈਣਾ ਹੈਗਾ, ਸੀਜ਼ਨ ਆਇਆ ਹੋਇਆ ਹੈਗਾ, ਕਿਵੇਂ ਆਪਾਂ ਵਾਟਰ ਲੈਵਲਸ ਨੂੰ ਪ੍ਰੋਪਰਲੀ ਦੇਖ ਕੇ ਅਪਰੋਚ ਕਰ ਸਕਦੇ।
ਮੈਡਮ, ਦਰਿਆ ਤਾਂ ਬਿਲਕੁਲ ਪਹਿਲਾਂ ਹੀ ਓਵਰਫਲੋ ਚੱਲ ਰਿਹਾ ਜੀ। ਅਗਰ ਮੰਨ ਲਓ ਇੱਕ ਘੰਟਾ ਅੱਜ ਵੀ ਦੁਬਾਰੇ ਬਰਸਾਤ ਹੋ ਜਾਂਦੀ ਆ ਤਾਂ ਕਿਤੇ ਨਾ ਕਿਤੇ ਪੌਸ਼ ਏਰੀਆ 'ਚ ਵੀ ਪਾਣੀ ਜਾਏਗਾ।
ਜੀ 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 जी, इसीलिए हमने जो एरिया, जो एफर्ट ऑफ बूटी क्लियरेंस है, उसको रीडबल अप किया है so that at least blockage उसकी वजह से ਨਾ ਹੋ। ਹੁਣ ਪਾਣੀ ਦਾ ਲੈਵਲ ਕਿੱਥੋਂ ਵੱਧਦਾ ਹੈਗਾ, ਉਹਨੂੰ ਅਸੀਂ ਨਹੀਂ ਕੰਟਰੋਲ ਕਰ ਸਕਦੇ, ਬਟ ਉਹਨੇ ਉਹਦੇ ਬਹਾਵ ਨੂੰ ਤੇਜ਼ ਕਰ ਸਕਦੇ ਹਾਂ ਸੋ that ਜਦੋਂ ਪਿੱਛੋਂ ਪਾਣੀ ਆਏ, ਉਹ ਆਸਾਨੀ ਨਾਲ ਲੰਘ ਜਾਏ। ਸੋ ਇਹੀ ਸਾਰੀ ਐਫਰਟ ਤੇ ਲੱਗੇ ਹੋਏ ਹਾਂ ਜੀ।
ਮੈਡਮ, ਕਿਤੇ ਨਾ ਕਿਤੇ ਹਾਂ ਮੈਡਮ, ਇਹ ਬਾਰਿਸ਼ ਮਾਨਸੂਨ ਆਉਣ ਤੋਂ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਇਹ ਚੀਜ਼ਾਂ ਦੇ ਵੱਲ ਧਿਆਨ ਦਿੱਤਾ ਗਿਆ? ਕਿਉਂ ਨੁਕਸਾਨ ਹੋਣ ਤੋਂ ਬਾਅਦ ਪ੍ਰਸ਼ਾਸਨ ਪਹੁੰਚਦਾ?
ਨਹੀਂ, ਬਿਲਕੁਲ ਐਦਾਂ ਨਹੀਂ ਹੈ ਜੀ। ਹਰ ਸਾਲ ਜੋ ਐਫਰਟਸ ਹੁੰਦੇ ਨੇ, ਉਹ ਇਸ ਸਾਲ ਵੀ ਹੋਏ ਹੈਗੇ ਹੈ। Sometimes because of slight delay in monsoons, ਪੂਰੇ ਪਾਸੇ ਬਾਰਿਸ਼ ਪੈਂਦੀ ਹੈ, ਸਰਫੇਸ ਰਨਆਫਸ ਕਾਫੀ ਹਾਈ ਲੈਵਲ ਤੇ ਰਹਿੰਦੇ ਹੈ। ਤੁਸੀਂ ਵੀ ਦੇਖ ਰਹੇ ਹੋਗੇ ਕਿ ਬੂਟੀ ਕਲੀਅਰੈਂਸ ਦੀ ਐਕਟੀਵਿਟੀ ਇੱਕ ਮਹੀਨੇ ਤੋਂ ਚੱਲ ਰਹੀ ਹੈਗੀ ਹੈ ਐਂਡ ਕਾਫੀ ਤੇਜ਼ੀ ਨਾਲ ਚੱਲ ਰਹੀ ਹੈ, but we need to account for the fact ਕਿ ਕਈ ਬਾਰ ਕੁਝ ਕੁਝ ਏਰੀਆਜ਼ में ਅਨਫੋਰਸੀਨ ਸਿਚੁਏਸ਼ਨਸ ਬਣ जाती हैं ਔਰ ਕਿਆ ਟੀਮਸ ਔਰ ਰਿਸਪੌਂਸ ਟੀਮਸ ਹੈਗੀਆਂ ਜਿਹੜੀਆਂ ਉਹਨਾਂ ਨੂੰ ਮੈਨੇਜ ਕਰ ਸਕਣ। ਸਾਡੀ disaster management and flood preparedness meeting ਦੇ ਵਿੱਚ ਕਿੱਥੇ ਕਿੰਨੀ ਜੇਸੀਬੀਜ਼ ਹੈਗੀਆਂ, ਕੀ ਪੋਕਲੇਨਸ ਹੈਗੀਆਂ, ਉਹਨਾਂ ਸਾਰਾ ਦੀ ਸਮੀਖਿਆ ਅਸੀਂ ਕਰ ਚੁੱਕੇ ਹੈਗੇ and they are on their way here.
Madam
But ਇਹ ਦੇਖਣ ਦੀ ਲੋੜ ਜ਼ਰੂਰ ਹੈ, ਜਿੱਥੇ ਇੱਕ ਪਾਸੇ ਇਨਸੀਡੈਂਟ ਹੁੰਦਾ ਹੈ, ਸਾਡੇ ਹੋਰ ਵੀ ਵਲਨਰੇਬਲ ਪੁਆਇੰਟਸ ਹੈਗੇ ਹੈ। So not only to move machines here right now, but to also keep their rotational movement at other sensitive locations, we are doing the needful ਜੀ।
ਮੈਡਮ, ਲੁਧਿਆਣਾ ਵਾਸੀਆਂ ਨੇ ਕਿ ਇਹ ਸ਼ਿਓਰਟੀ ਦੇ ਦਿਓ ਕਿ ਇਨ ਫਿਊਚਰ ਦੇ ਵਿੱਚ ਬਾਰਿਸ਼ਾਂ ਆਉਣਗੀਆਂ ਤਾਂ ਦੁਬਾਰੇ ਨੁਕਸਾਨ ਨਹੀਂ ਹੋਊਗਾ, ਇਦਾਂ ਦੇ ਹਾਲਾਤ ਨਹੀਂ ਪੈਦਾ ਹੋਣਗੇ।
ਪੂਰੇ ਪੂਰੇ ਪ੍ਰਸ਼ਾਸਨ ਦਾ ਇਸੇ ਚੀਜ਼ ਦੇ ਵਿੱਚ ਪੂਰੇ ਸਾਲ ਇਹੀ ਫੋਕਸ ਰਹਿੰਦਾ ਹੈ। ਸਾਡੇ ਕੋਲ ਕੋਈ ਵੀ ਰਿਲੀਫ ਮਟੀਰੀਅਲ ਦੀ, ਸੈਂਡ ਬੈਗਸ ਦੀ, ਮਸ਼ੀਨਰੀ ਦੀ, ਮੈਨ ਪਾਵਰ ਦੀ ਕਿਸੇ ਵੀ ਤਰ੍ਹਾਂ ਕੋਈ ਕਮੀ ਨਹੀਂ ਹੈਗੀ ਹੈ ਤੇ ਅਸੀਂ ਸਾਰੇ ਤਤਪਰ ਖੜੇ ਹਾਂ to make sure that all situations are plugged properly and satisfactorily. ਲੋਕਾਂ ਦਾ ਅਸੀਂ ਪੂਰਾ ਨੁਕਸਾਨ ਜਿਹੜਾ ਹੈਗਾ, ਉਹ ਅਵੋਇਡ ਕਰਨ ਦੇ ਵਿੱਚ ਤਤਪਰ ਵੀ ਹੈਗੇ ਆ ਤੇ ਬਾਕੀ small skirmishes in low lying areas ਜਿਹੜੀਆਂ ਹੋਈਆਂ ਨੇ, ਉਹਨਾਂ ਨੂੰ ਡੀਲ ਕਰਨ ਵਾਸਤੇ ਵੀ ਸਾਡੀ ਪੂਰੀ ਟੀਮ ਇੱਥੇ ਮੌਜੂਦ ਹੈ। ਅਸੀਂ ਤੁਹਾਡਾ ਵੀ thank you ਕਰਦੇ ਹਾਂ ਕਿ ਤੁਸੀਂ ਇੱਥੇ ਆਏ ਹੈਗੇ ਹੋ ਐਂਡ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਟ੍ਰੈਫਿਕ ਦੇ ਨਿਯਮਸ ਫੋਲੋ ਕਰਨ, because ਬਾਰਿਸ਼ਾਂ ਦੇ ਟਾਈਮ ਤੇ ਟ੍ਰੈਫਿਕ ਜੈਮਸ ਕਈ ਵਾਰ ਲੋਕਾਂ ਦੀ ਇੰਪੇਸ਼ੈਂਸ ਕਰਕੇ ਵੀ ਹੋ ਜਾਂਦੇ ਹੈਗੇ। ਪੁਲਿਸ ਵੱਲੋਂ ਵੀ ਸਪੈਸ਼ਲ ਟ੍ਰੈਫਿਕ ਮਾਰਸ਼ਲਸ ਲਗਾ ਕੇ ਥੋੜੀ ਟ੍ਰੈਫਿਕ ਕਲੀਅਰੈਂਸ ਦੀ ਕਾਰਵਾਈ ਕੀਤੀ ਜਾ ਰਹੀ ਹੈ। Thank you ਜੀ।
ਠੀਕ ਹੈ ਮੈਮ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।